ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਣ ਕੇ ਸੂਲੀ ਚੜ੍ਹਦਾ, ਮੁੜ ਕੇ ਆ ਜਾ ਵੀਰਿਆ ਵੇ, ਅਰਦਾਸ ਅਗਿਣਤ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ।
First runner up.
ਕਿਹੜਾ Song ਗਾਇਆ ਸੀ?
ਜੁਗਨੀ।
ਸੁਣਾਓਗੇ ਤੁਹਾਨੂੰ?
ਹਾਂਜੀ।
ਸੁਣਾਓ ਜੀ।
ਹੋ ਮੇਰੀ ਜੁਗਨੀ ਦੇ ਧਾਗੇ ਬੱਗੇ, ਮੇਰੀ ਜੁਗਨੀ ਦੇ, ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ, ਜਿਹਨੂੰ ਸੱਟ ਇਸ਼ਕ ਦੀ ਲੱਗੇ ਓਵਰ ਮਿੜਿਆ ਜੁਗਨੀ, ਮਿੜਿਆ ਜੁਗਨੀ ਕਹਿੰਦੀ ਏ ਜਿਹੜੀ ਨਾਮ ਸਾਈਂ ਦਾ, ਸਾਈਂ ਦਾ ਨਾਮ ਅੱਲਾ ਦਾ, ਅੱਲਾ ਦਾ ਨਾਮ ਰੱਬ ਦਾ ਲੈਂਦੀ ਆ। ਹੋ।
ਟੀਚਰ ਨੇ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ ਇਹਦੇ ਵਿੱਚ ਫਿਰ ਤੁਹਾਡਾ?
ਬਹੁਤ ਜ਼ਿਆਦਾ।
ਪਾਪਾ ਸਿਖਾਉਂਦੇ ਕਿ ਮੰਮਾ ਸਿਖਾਉਂਦੇ ਕਿ ਟੀਚਰ ਹੈ?
ਟੀਚਰ ਤੇ ਪਾਪਾ।
ਟੀਚਰ ਤੇ ਪਾਪਾ।
ਇਹ ਰਿਆਜ਼ ਵਗੈਰਾ ਕਰਾਉਂਦੇ ਆ ਤੇ ਫਿਰ KKHD show start ਹੋਇਆ, ਉਹਦੇ ਵਿੱਚ ਪਹਿਲਾਂ ਕੁਆਟਰ ਫਾਈਨਲ ਜਿੱਤਿਆ ਇਹਨੇ, ਫਿਰ ਸੈਮੀ ਫਾਈਨਲ ਜਿੱਤਿਆ, ਫਿਰ ਗ੍ਰੈਂਡ ਫਾਈਨਲ ਦੇ ਵਿੱਚ ਇਹਨੇ ਫਸਟ ਰਨਰ ਅਪ ਰਿਹਾ ਤੇ ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ।
ਸਰ,
ਫਿਰ ਬਹੁਤ ਮਿਹਨਤ ਕਰਦੇ ਤੇ ਕਿ ਛੋਟਾ ਬੱਚਾ, ਛੋਟੇ ਬੱਚੇ ਨੂੰ ਸਿਖਾਉਣ ਦਾ ਵੀ ਟਾਈਮ ਲੱਗਦਾ ਤੇ ਇਹ ਕਿ ਇਹ ਹਰੇਕ ਚੀਜ਼ ਜਲਦੀ ਪਿਕ ਕਰ ਲੈਂਦਾ। ਇਹ ਇਸ ਚੀਜ਼ ਦਾ ਪਲੱਸ ਪੁਆਇੰਟ ਹੈ ਇਹਦਾ ਕਿ ਈਜ਼ੀਲੀ ਕਰ ਲੈਂਦਾ ਹੈ।
ਦੇਖਿਆ ਜਾਏ ਤਾਂ ਕਹਿੰਦੇ
ਬੱਚਾ ਸਾਰਾ ਤੇ ਜਾਂ ਸਪੋਰਟਸ ਕਬੱਡੀ ਦੇ ਵਿੱਚ ਜ਼ਿਆਦਾ ਕਰਦੇ ਆ। ਸਿੰਗਿੰਗ ਦਾ ਆਪਣੇ ਪਰਿਵਾਰ 'ਚ ਕੋਈ ਹੈ ਨਹੀਂ, ਪਰ ਇਹ ਜਦੋਂ ਕਿਸਾਨੀ ਸੰਘਰਸ਼ ਤੇ ਗਿਆ, ਉੱਥੇ ਗਾਣੇ ਚੱਲਦੇ ਸੀ, ਕਿਸਾਨੀ ਐਂਥਮ ਚੱਲਦਾ ਸੀ, ਇਹ ਵੀ ਦਿੱਲੀ ਗਿਆ ਮੇਰੇ ਨਾਲ ਤੇ ਉਹ ਵੇਖ ਵੇਖ ਕੇ ਉੱਥੋਂ ਘਰੇ ਆ ਕੇ ਇੱਦਾਂ ਸੁਣਦਾ ਰਿਹਾ। ਇਹਦਾ ਉਸ ਚੀਜ਼ ਵੱਲ ਵੇਖ ਕੇ ਰੁਝਾਨ ਹੋਇਆ ਕਿ ਮੈਂ ਵੀ ਸਿੰਗਿੰਗ ਕਰਨੀ ਹੈ।
ਸਾਰਾ ਕੁਝ ਬੈਲੈਂਸ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਲਾਈਕ ਸਟੱਡੀਜ਼ ਵਿੱਚ ਵੀ ਬਹੁਤ ਅੱਛਾ ਹੈ, 95 ਪਲੱਸ ਹੀ ਜਾਂਦਾ ਹਰ ਵਾਰ, ਐਂਡ ਸਪੋਰਟਸ ਵਿੱਚ ਵੀ ਵਧੀਆ ਕਰਕੇ ਆਉਂਦਾ। ਪਿੱਛੇ ਜੇ ਗੇਮਸ ਹੋਈਆਂ ਸੀਗੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹਦੇ 'ਚ ਵੀ ਇਹਨੇ ਪਾਰਟ ਲਿਆ ਸੀਗਾ, ਪੋਜੀਸ਼ਨ ਵੀ ਹੋਲਡਰ ਆ, ਐਂਡ ਸਿੰਗਿੰਗ ਵਿੱਚ ਵੀ ਚੱਲ ਰਿਹਾ, ਆਲਰਾਊਂਡਰ ਟਾਈਪ ਆ, ਪਰਮਾਤਮਾ ਦੀ ਕਿਰਪਾ ਆ। ਤੋ ਕੋਸ਼ਿਸ਼ ਕਰੀਦੀ ਕਿ ਸਾਰੀ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਟਾਈਮ ਦੇ ਕੇ ਬੈਲੈਂਸ ਬਣਾ ਕੇ ਚੱਲੀਏ। ਹਾਂਜੀ, ਇੱਕ ਘਰ ਦਾ ਮਾਹੌਲ ਤੇ ਲਾਈਕ ਜਿਵੇਂ ਐਜੂਕੇਸ਼ਨ ਫੀਲਡ ਆ ਸਾਡਾ, ਸਕੂਲ ਚਲਾ ਰਹੇ ਹਾਂ ਕਾਫੀ ਟਾਈਮ ਤੋਂ, ਐਂਡ ਗੇਮ ਵੀ ਜਿਵੇਂ ਇਹਦੇ ਦਾਦਾ ਜੀ ਆ, ਉਹ DPT ਚੋਂ ਰਿਟਾਇਰ ਹੋਏ ਆ, ਇੰਟਰਨੈਸ਼ਨਲ ਲੈਵਲ ਦੇ ਪਲੇਅਰਸ ਉਹਨਾਂ ਨੇ ਪੈਦਾ ਕੀਤੇ ਆ। ਸਕੂਲ ਵਿੱਚ ਵੀ ਉਹਨਾਂ ਦਾ ਰਿਕਾਰਡ ਰਿਹਾ ਕਿ ਉਹਨਾਂ ਦੀ ਬਣਾਈ ਟੀਮ ਸਟੇਟ ਲੈਵਲ ਤੋਂ, ਮਤਲਬ ਮੀਨਜ਼ ਹਰ ਉਹ ਜਿੰਨੀ ਦੇਰ ਜੌਬ 'ਚ ਰਹੇ, ਉਹ ਫਸਟ ਹੀ ਟੀਮ ਰਹੀ, ਰਿਕਾਰਡ ਕੋਈ ਬੀਟ ਨਹੀਂ ਕਰ ਪਾਇਆ। ਜਨੂੰਨ ਆ ਗੇਮ ਦਾ ਉਹਨਾਂ ਨੂੰ ਤੇ ਇੱਧਰ ਵੀ ਚਾਹੁੰਦੇ ਸੀ ਕਿ ਬਣੇ, ਬਟ ਇਹ ਜਿਵੇਂ ਉਹੀ ਕਿਸਾਨ ਜਦੋਂ ਅੰਦੋਲਨ ਸੀ, ਉਦੋਂ ਜਦੋਂ ਜਾਂਦਾ ਸੀ ਨਾ ਕਿਸਾਨੀ ਐਂਥਮ, ਉਦੋਂ ਬਹੁਤ ਗਾਣੇ ਚੱਲਦੇ ਸੀਗੇ। ਸੁਣ ਸੁਣ ਕੇ, ਸੁਣ ਸੁਣ ਕੇ ਇਹਨੇ ਉਹ ਸਿੱਖਣਾ, ਗਾਉਣਾ ਸ਼ੁਰੂ ਕਰ ਦਿੱਤਾ। Then ਕੁਛ ਇਹਦੀ ਟ੍ਰੇਨਿੰਗ ਹੋ ਗਈ ਤੇ ਇੰਨਾ ਕੁ ਜ਼ਿਆਦਾ ਇਹ ਕੈਪੇਬਲ ਹੋ ਗਿਆ ਕਿ ਇੰਨੀ ਛੋਟੀ ਏਜ ਵਿੱਚ ਹੀ ਇੱਕ ਇੰਨੇ ਵੱਡੇ KKHD ਦੇ ਪਲੇਟਫਾਰਮ ਤੋਂ ਇਹ ਫਸਟ ਰਨਰਸ ਅਪ ਦੀ ਟਰੋਫੀ ਲੈ ਕੇ ਆਇਆ।
ਵੈਸੇ ਮੈਨੂੰ ਵੀ ਥੋੜ੍ਹੀ ਜਿਹੀ ਹੈਰਾਨੀ ਹੁੰਦੀ ਆ ਕਿ ਮਤਲਬ ਇਹ ਸਾਡੇ ਮਾਹੌਲ ਤੇ ਹੀ ਮਤਲਬ ਕਬੱਡੀ ਦਾ ਜ਼ਿਆਦਾ, ਪਰ ਇਹ ਆ ਵੀ ਜਦੋਂ ਇਹ ਕਿਸਾਨੀ ਸੰਘਰਸ਼ ਵਿੱਚ ਦਿੱਲੀ ਗਿਆ ਨਾ ਇਸ ਤਰ੍ਹਾਂ, ਉੱਥੋਂ ਇਹਨੂੰ ਸ਼ੌਂਕ ਪੈਦਾ ਹੋ ਗਿਆ ਤੇ ਫਿਰ ਘਰ ਆ ਕੇ ਨਾ ਇਸ ਤਰ੍ਹਾਂ ਇਹਨੇ ਗੁਣਗੁਣਾਉਂਦੇ ਰਹਿਣਾ, ਕਦੀ ਗਾਉਂਦੇ ਗਾਉਂਦੇ ਇੱਧਰ ਨੂੰ ਚੱਲ ਜਾ, ਕਦੀ ਉੱਧਰ ਨੂੰ ਚੱਲ ਜਾ। ਹਾਂਜੀ, ਫਿਰ ਅਸੀਂ ਸੋਚਿਆ ਵੀ ਇਹਦਾ ਗਾਉਣ ਵਾਲੇ ਪਾਸੇ ਮਾਹੌਲ ਬਣਦਾ ਜਾਣ ਡਿਆ ਇਸ ਤਰ੍ਹਾਂ, ਉਹਦੇ ਕਰਕੇ ਫਿਰ ਮੈਂ ਇਹਨਾਂ ਨੂੰ ਮਿਊਜ਼ਿਕ ਟੀਚਰ ਦਾ ਪ੍ਰਬੰਧ ਕਰਕੇ ਦਿੱਤਾ ਤੇ ਉਹਨਾਂ ਨੇ ਫਿਰ ਇਹਨਾਂ ਨੂੰ ਬੜਾ ਤਰਾਸ਼ਿਆ ਤਰਾਸ਼ਿਆ ਤੇ ਮਤਲਬ ਥੋੜ੍ਹੇ ਸਮੇਂ ਦੇ ਵਿੱਚ ਹੀ ਇਹਨਾਂ ਨੂੰ ਮਤਲਬ ਇੱਥੋਂ ਤੱਕ ਪਹੁੰਚ ਗਿਆ ਹੈ। ਕਿ ਨਹੀਂ ਲਾਇਆ ਕਿ ਮਤਲਬ ਜੇ ਨਾ ਕਬੱਡੀ ਵਾਲੇ ਪਾਸੇ ਤਾਂ ਹੈ ਹੀ, ਅਜੇ ਵੀ ਮੇਰਾ ਸ਼ੌਂਕ ਹੈਗਾ ਵੀ ਇਹ ਸਾਡਾ ਬੱਚਾ ਕਬੱਡੀ ਖੇਡੇ, ਪਰ ਇਹ ਆ ਵੀ ਜੇ ਇਹਦੇ ਨਾਲ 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 ਸਿੰਗਿੰਗ ਕਰੇਗਾ ਤੇ ਕੋਈ ਇਤਰਾਜ਼ ਵਾਲੀ ਗੱਲ ਨਹੀਂ, ਵਧੀਆ ਰਹੇਗਾ। ਤੇ ਇਹ ਦੋਵੇਂ ਫੀਲਡਾਂ ਦੇ ਜਿਹੜਾ ਮਰਜ਼ੀ ਚੁਣ ਲਵੇ ਇਸ ਤਰ੍ਹਾਂ।
ਮਤਲਬ ਦਾਦਾ ਜੀ ਦਾ ਸ਼ੌਂਕ ਪੂਰਾ ਕਰਨਾ ਤੇ ਆਪਣਾ ਵੀ ਕਰਨਾ।
ਹਾਂਜੀ।
ਸਰ, ਮੁਸ਼ਕਿਲ ਤੇ ਕਾਫੀ ਹੁੰਦਾ ਬੱਚੇ ਨੂੰ ਸਿਖਾਉਣ ਲੱਗਿਆਂ, ਪਰ ਇਹ ਬੱਚਾ ਜਲਦੀ ਫਾਲੋ ਕਰ ਲੈਂਦਾ। ਇਹ ਕਹਿੰਦੇ ਜਿਸ ਤਰ੍ਹਾਂ ਨੇ ਮੰਮਾ ਨੇ ਦੱਸਿਆ ਕਿ ਪੜ੍ਹਾਈ ਵੀ ਜਲਦੀ ਵਧੀਆ ਫਾਲੋ ਕਰ ਲੈਂਦਾ, ਜੇ ਕੁਛ ਪੜ੍ਹਾਉਂਦੇ ਹਾਂ ਜਲਦੀ ਇਹਨੂੰ ਕਰ ਲੈਂਦਾ ਵਾ। ਹਾਂਜੀ, ਉਸ ਤਰ੍ਹਾਂ ਮੈਂ ਸੰਗੀਤ ਵਿੱਚ ਇਹਨੂੰ ਜੋ ਵੀ ਸਿਖਾਇਆ ਵਾ, ਇਹਨੇ ਜਲਦੀ ਫਾਲੋ ਕਰ ਲਿਆ ਔਰ ਇੰਨੀ ਜ਼ਿਆਦਾ ਦਿੱਕਤ ਨਹੀਂ ਹੋਈ। ਬਾਕੀ 5-6 ਮਹੀਨੇ ਤੋਂ ਸਿੱਖ ਰਿਹਾ, ਪਰ ਲੱਗਦਾ ਇਸ ਤਰ੍ਹਾਂ ਕਿ ਜਿੱਦਾਂ 5-6 ਸਾਲ ਤੋਂ ਸਿੱਖ ਰਿਹਾ ਹੋਵੇ। ਇੱਕ ਗੁਰੂ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਤੇ ਸਰ ਬਾਕੀ ਸਭ ਨੂੰ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।